ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ। ਅੰਮ੍ਰਿਤ ਪ੍ਰਚਾਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਓ ਕਾ ਮਹਾਰਾਜ ਰਤਨ ਪਹਿਲਾ। ਮਾਨਸ ਜੀਵ ਜਹਾਨ ਮੈਂ ਸਭ ਏਕ ਸਮਾਨ। ਦੋ ਦਿਨ ਕੇ ਬਣਜਾਰਿਆ ਊਚ ਨੀਚ ਮਤ ਜਾਣ। ਆਵਣ ਜਾਵਣ ਏਕੈ ਸਭ ਜੀਵਨ ਕੇ ਨਾਲ। ਦੁੱਧ ਕਹੇ ਕਿਸ ਕੂੜਿਆ ਖੂਨ ਸਰਬ ਕਾ ਲਾਲ। ਮੰਦਾ ਹੈ ਕੋਈ ਨਹੀਂ ਜੋ ਕੜਿਆ ਕਿਰਪਾਲ। ਘਟ ਘਟ ਦੇ ਵਿੱਚ ਰਮ ਰਿਆ ਏਕੋ ਦੀਨ ਦਿਆਲ। ਧਨ ਦੌਲਤ ਤਨ ਤਾਨ ਕਾ ਜੋ ਨਰ ਕਰਤ ਗੁਮਾਨ। ਸੋ ਵੈਰੀ ਭਗਵੰਤ ਕਾ ਨਿਰਧਨ ਮੀਤ ਮਹਾਨ। ਹਰ ਕਾ ਵਣਜ ਅਮੀਰੈ ਸੋਨਾ ਵਣਜ ਕੰਗਾਲ। ਸੋਨਾ ਚਾਂਦੀ ਕੂੜੈ ਸੱਚਾ ਨਾਮ ਗੋਪਾਲ। ਜੋ ਵਿਸਰੇ ਪਰਮਾਤਮਾ ਸੋ ਨਰ ਵਾਗ ਹਵਾਨ। ਜਪਦਾ ਨਾਮ ਕਾਲ ਕਾ ਜੋ ਗੁਰਮੁਖ ਇਨਸਾਨ। ਰੇ ਅਨਮਤ ਕੋਈ ਨਹੀਂ ਮਾਨਸ ਏ ਜਾਤ ਕੁਜਾਤ। ਦੂਜ ਤੀਜ ਕੁਝ ਵੀ ਨਾਈ ਸਭ ਏਕ ਜਮਾਤ। ਭਲਿਆਂ ਕੋ ਭਲ ਮਿਲਤੈ ਬੁਰਿਆਂ ਕੋ ਬੁਰਿਆਈ। ਕੂੜ ਡੁੱਬੇ ਮਈ ਧਾਰ ਮੈਂ ਤਰ ਜਾਂਦੀ ਸਚਿਆਈ। ਮਨਮੁਖ ਪਾਪੀ ਪੱਤਰ ਹੈ ਧਰਮੀ ਪੁਰਸ਼ ਕਪਾਏ। ਰੇ ਨਰ ਦੇਖ ਵਿਚਾਰ ਕੇ ਕੋ ਇਨ ਮੇ ਡੁੱਬ ਜਾਏ। ਇਕ ਤਰਵਰ ਦੀ ਉਤਪਤੀ ਨਾਮ ਸਭਨ ਦਾ ਪਾਤ। ਲਾਖੋ ਕਵੇ ਲਗ ਚੜ ਗਏ ਖਿੜ ਖਿੜ ਕਰਦੀ ਰਾਤ। ਗਿਆਨ ਬਿਹੋਣੇ ਅੰਧਿਆ ਮਾਰ ਬਿਰਛ ਵਲ ਚਾਤ। ਜੋਈ ਜਾਤ ਗੋਪਾਲ ਕੀ ਸੋਈ ਮਾਨਸ ਜਾਤ। ਨਗਰ ਏਕ ਅਨੇਕ ਨਿਵਾਸੀ ਸਭੇ ਭੈਣ ਪਰਾਏ। ਪਾਲਨਹਾਰ ਸਰਬ ਕੋਈ ਕੋ ਏਕ ਪਿਤਾ ਏਕ ਮਾਏ। ਏਕੋ ਬੱਦਲ ਏਕੋ ਪਾਣੀ ਵਰਸ ਰਿਆ ਸਭ ਥਾਈ। ਏਕ ਨਜ਼ਰ ਸਭਨਾ ਕੋ ਦੇਖੇ ਫਰਕ ਕਿਸੇ ਸੰਗ ਨਾਈ। ਇਕੋ ਜਿਨ ਕੀਤੀ ਹਰੀ ਨਾਲ ਪ੍ਰੀਤੀ ਸੋ ਬੇੜੇ ਚੜ ਜਾਵੈ। ਪਰ ਭਰਪੂਰ ਖਵਈਆ ਸਾਗਰ ਸਭ ਕੋ ਪਾਰ ਲੰਘਾਵੈ। ਨਿਰਧਨ ਲੋੜੈ ਚਾਂਦੀ ਸੋਨਾ ਮਣੀਆਂ ਰਤਨ ਜੋਹਾਰੀ।
ਫਿਰ ਫਿਰ ਢੂੰਡ ਰਹੇ ਦਿਨ ਰਾਤੀ ਹਰ ਕੋ ਭਗਤ ਪਿਆਰੇ। ਪਾਣੀ ਦੇ ਵਿੱਚ ਡੁੱਬਦਾ ਨਾਹੀ ਜੋ ਲੱਕੜ ਦਾ ਬੂਰਾ। ਆਪ ਤਰੇ ਸੇਵਕ ਕੋ ਤਾਰੈ ਜੋ ਹੋਵੇ ਗੁਰੂ ਪਿਊਰਾ। ਬੀਨ ਵਜੇ ਬਿਨ ਨਾਗ ਪਟਾਰੀ ਦੇ ਵਿੱਚ ਨਾਹੀ ਮੇਲੇ। ਰਾਮ ਕਰੇ ਜਦ ਕਿਰਪਾ ਉਦੋਂ ਲਾਲ ਬੁਕਲ ਵਿੱਚ ਖੇਲੇ। ਕਸ਼ਟ ਉਠਾਵੈ ਬੇਰੀ ਨਾਲ ਪ੍ਰੀਤ ਲਗਾ ਕੇ ਕੇਲਾ। ਰੂਹ ਕਲਬੂਤ ਜਦੋਂ ਚੜ ਜਾਵੇ ਫੇਰ ਨ ਹੁੰਦਾ ਮੇਲਾ। ਛੁੱਟਾ ਤੀਰ ਕਦੇ ਨਹੀਂ ਮੁੜਦਾ ਜੇ ਕੋਈ ਸਮੂੜੇ। ਬੇਸ਼ੱਕ ਜਤਨ ਹਜ਼ਾਰ ਲਗਾਈਏ ਡੁੱਬਦੇ ਨਾਹੀ ਗੋੜੇ। ਟੁੱਟਾ ਪੱਤ ਕਦੇ ਨਾ ਜੁੜਦਾ ਲੱਖ ਕੋਈ ਜੋੜੇ। ਅੰਬਰ ਚੋਂ ਚੰਦ ਸੂਰਜ ਤਾਰੇ ਜਾਂਦੇ ਨਾਹੀ ਤੋੜੇ। ਜੋ ਹੋਣ ਮਮਤਾ ਕੇ ਨਾਤੇ ਜਾਂਦੇ ਨਾਹੀ ਛੋੜੇ। ਬਣਨ ਕਦੋਂ ਸੋਨੇ ਦੀਆਂ ਇੱਟਾਂ ਜੋ ਗਲੀਆਂ ਦੇ ਰੋੜੇ। ਚਲਦੇ ਬਾਝ ਮਲਾਵਾਂ ਨਾਹੀ ਸਾਗਰ ਦੇ ਵਿੱਚ ਬੇੜੇ। ਪਾਪੀ ਜੀਵ ਚੁਰਾਸੀ ਅੰਦਰ ਮੁੜ ਮੁੜ ਲਾਵਣ ਗੇੜੇ। ਨਰਕਪੁਰੀ ਵਿੱਚ ਮੁਸ ਮੁਸ ਰੋਂਦੇ ਨਾਮ ਨਾ ਜਪਦੇ ਜਿਹੜੇ। ਗੁਰੂ ਰਵਿਦਾਸ ਕਹੇ ਸੁਨ ਟੋਲਾ ਹਰ ਭਗਤਾਂ ਤੋਂ ਨੇੜੇ। ਮਹਾਰਾਜ ਰਤਨ ਦੂਜਾ। ਰਿੜਕੇ ਬਾਝ ਮਿਲੇ ਨਾ ਮੱਖਣ ਦੂਧੇ ਬਾਝ ਨਾ ਜਾਗਾ। ਮਣਕੇ ਨਾਲ ਖੜੇ ਤਾਂ ਮਣਕਾ ਜੇ ਹੋਏ ਵਿੱਚ ਧਾਗਾ। ਬੇਸ਼ੱਕ ਸਾਜ ਵਜਨ ਲੱਖ ਕੋਲੇ ਸੁਣ ਸਕਦਾ ਨਾ ਬੋਲਾ। ਲੱਖਾਂ ਖੁੰਭ ਚੜਾਈਐ ਚਿੱਟਾ ਹੋ ਸਕਦਾ ਨਹੀਂ ਕੋਲਾ। ਡੋਬ ਸਕੇ ਨਾ ਸਾਗਰੇ ਕੇ ਬੂੰਦ ਤੇਲ ਦੇ ਤਾਈ। ਖੰਭਾਂ ਬਾਝ ਕਦੇ ਵੀ ਪੰਛੀ ਉੜ ਸਕਦਾ ਕੋ ਨਾਈ। ਛੱਤ ਕਦੇ ਨਾ ਖੜਦੀ ਜੇਕਰ ਕੰਧ ਨਾ ਹੋਵੇ ਥੱਲੇ। ਕਿਸ ਵਿਧ ਮਾਲ ਖਰੀਦੇ ਜਿਸ ਦੇ ਏਕ ਟਕਾ ਨਹੀਂ ਪੱਲੇ। ਰਾਤ ਸਮੇਂ ਮਿਲ ਸਕਦਾ ਨਾਈ ਚਕਵਾ ਛਕਵੀ ਤਾਈ। ਡੋਰੀ ਬਾਝ ਪਤੰਗ ਸਮਾਨੋ ਖਿ ਸਕਦਾ ਕੋ ਨਾਈ। ਬਿਨ ਬਾਦਲ ਬਿਜਲੀ ਨੀ ਚਮਕਤ ਅਗਨੀ ਬਾਝ ਰਸੋਈ।
ਪਾਣੀ ਬਾਝ ਜਿਉਂਦੀ ਮਛਲੀ, ਰੱਖ ਸਕਦਾ ਨਹੀਂ ਕੋਈ। ਮੋਇਆ ਪੁਰਸ਼ ਕਦੇ ਨਹੀਂ ਜੀਵਤ, ਸੱਤਰ ਵੈਦ ਮਗਾਈਏ। ਪੁੱਤਰ ਸੱਪਾਂ ਦੇ ਮਿੱਤ ਨ ਹੁੰਦੇ, ਲੱਖਾਂ ਦੁੱਧ ਪਲਾਈਐ। ਜੜ ਬਿਨ ਬਿਰਛ ਤੇਲ ਬਿਨ ਬਾਤੀ, ਪੁੱਤ ਬਿਨ ਹੂਤ ਨ ਪੋਤਾ। ਨਾਰੀ ਨਰ ਨਰ ਨਾਰ ਨ ਹੂਤਾ, ਪੋਤੇ ਬਾਝ ਪੜੋਤਾ। ਫੁੱਟੇ ਘੜੇ ਨੀਰ ਕਦ ਠਹਿਰੇ, ਪਉਣ ਫੜੀ ਨਾ ਜਾਂਦੀ। ਕੰਚਨ ਨਾਲ ਮਿਲੇ ਨਾ ਸੋਨਾ, ਸੋਨੇ ਨਾਲ ਨਾ ਚਾਂਦੀ। ਫੁੱਲ ਬਿਨਾ ਖੁਸ਼ਬੋਈ ਸੀਸੇ, ਬਾਝ ਦਿਸੇ ਨਾ ਚਿਹਰਾ। ਜਤਨ ਕਰੇ ਲਖ ਮਿਲ ਨਹੀਂ ਸਕਦਾ, ਹਨੇਰੇ ਨਾਲ ਸਵੇਰਾ। ਰੱਬ ਦਾ ਨਾਮ ਧਿਆਵਣ ਵਾਲੇ, ਸੁਰਗ ਮੰਡਲ ਵਿੱਚ ਡੇਰਾ। ਗੁਰ ਰਵਿਦਾਸ ਕਹੇ ਨਰ ਪਾਪੀ, ਜਨਮ ਜਨਮ ਕਾ ਫੇਰਾ। ਮਹਾਰਾਜ ਰਤਨ ਤੀਜਾ। ਰੋਵਣ ਨਾਲ ਮਿਲੇ ਨਾ ਹਾਸਾ, ਵਰਖਾ ਨਾਲ ਹਨੇਰੀ। ਦੁਸ਼ਮਣ ਨਾਲ ਮਿਲੇ ਨਾ ਸੱਜਣ, ਡਰ ਦੇ ਨਾਲ ਦਲੇਰੀ। ਸੁਖੀਏ ਨਾਲ ਮਿਲੇ ਨਾ ਦੁਖੀਆ, ਰਾਜੇ ਨਾਲ ਭਿਖਾਰੀ। ਮਿੱਠੀ ਨਾਲ ਮਿਲੇ ਨਾ ਫਿੱਕੀ, ਕੌੜੀ ਨਾਲ ਕਰਾਰੀ। ਖੁਸ਼ੀਆਂ ਨਾਲ ਗਮੀ ਨਹੀਂ ਮਿਲਦੀ, ਹੱਸਦੀ ਨਾਲ ਨਿਰਾਸ਼ੀ। ਧਰਮੀ ਨਾਲ ਮਿਲੇ ਨਾ ਪਾਪੀ, ਮੁਕਤੀ ਨਾਲ ਚੁਰਾਸੀ। ਗਿੱਲੇ ਨਾਲ ਮਿਲੇ ਨਾ ਸੁੱਕਾ, ਗਰਮੀ ਨਾਲ ਨਾ ਪਾਲਾ। ਚਿੱਟੇ ਨਾਲ ਮਿਲੇ ਨਾ ਕਾਲਾ, ਸੋਫੀ ਨਾ ਮਤਵਾਲਾ। ਨੂਰੀ ਨਾਲ ਮਿਲੇ ਨਾ ਖਾਕੀ, ਘਰ ਦੀ ਨਾਲ ਪਰਾਈ। ਨਾ ਤਿਲ ਕੱਢਦੀ ਨਾ ਤਿਲ ਵਾਦੀ, ਰਚਨਾ ਰਾਮ ਬਣਾਈ। ਨਾ ਕੋਈ ਗੋਲੀ ਗੋਲਾ ਇਥੇ, ਨਾ ਚੇਲੀ ਨਾ ਚੇਲਾ। ਸਭਨਾ ਨੇ ਮੁੜ ਜਾਣਾ ਇਥੋਂ, ਦੇਖ ਜਗਤ ਕਾ ਮੇਲਾ। ਲੁਕ ਲੁਕ ਚੋਰਾ ਕਰਦਾ ਚੋਰੀ, ਨਾਲ ਨਹੀਂ ਜਾਣਾ ਧੇਲਾ। ਗੁਰੂ ਰਵਿਦਾਸ ਕਹੇ ਉਠ ਗਾਫਲ, ਨਾਮ ਜਪਣ ਕਾ ਵੇਲਾ।
ਮਹਾਰਾਜ ਰਤਨ ਚੌਥਾ। ਰੇ ਪਰਦੇਸੀ ਇਸ ਜੀਵਨ ਕਾ ਨਾ ਕਰ ਕੂੜਾ ਮਾਣਾ। ਇਸ ਮਿੱਟੀ ਦੇ ਭਾਂਡੇ ਨੇਕ ਠੈਕ ਲਗੇ ਫੁੱਟ ਜਾਣਾ। ਵਾਰੋ ਵਾਰ ਪਕੜ ਕਰ ਇਥੋਂ ਮਲਕਲ ਮੌਤ ਲਜਾਣੇ। ਗੋੜ ਪਸਾਰ ਮਸਾਣੀ ਸੁੱਤੇ ਵੱਡੇ ਵੱਡੇ ਜਰਵਾਣੇ। ਚੱਲੇ ਪੱਲੇ ਖਲਮ ਖਲੇ ਨਾਲ ਕਿਸੇ ਨਹੀਂ ਜਾਣਾ। ਮੇਰੀ ਮੇਰੀ ਕਰਦਾ ਫਿਰਦਾ ਐਵੇਂ ਪੁਰਸ਼ ਦੀਵਾਨਾ। ਦੇਖੇ ਰੋਜ਼ ਮੁਸਾਫਰ ਜਾਂਦੇ ਆਪਣੀ ਖਬਰ ਪਲਾਈ। ਦੋ ਦਿਨ ਦੇਖ ਜਗਤ ਕਾ ਮੇਲਾ ਰਸਤੇ ਪੈਂਦੇ ਰਾਈ। ਹੋ ਸੰਭਲ ਮੁੜ ਕੇ ਨਹੀਂ ਮਿਲਣਾ ਮਾਨਸ ਜਨਮ ਅਮੋਲਾ। ਦਾਗ ਲਗਾਵੇ ਮਮਤਾ ਦੇ ਨਿਤ ਕਿਉ ਇਸ ਤਾਈ ਢੋਲਾ। ਸਾਫ ਗੋਏ ਲੈ ਕੇ ਆਇਆ ਸਾਫ ਅੱਗੇ ਲੈ ਜਾਏ। ਜੇ ਲੱਗ ਗਏ ਦਾਗ ਇਸ ਤਾਈ ਇਹ ਚੋਲਾ ਘੁਸ ਜਾਏ। ਏਕ ਜਗ੍ਹਾ ਪਰ ਬੈਠਾ ਪੰਛੀ ਤਪ ਕਰਦਾ ਮਰ ਜਾਏ। ਰੇ ਮਨੁਖ ਪਰਮੇਸ਼ਰ ਤੋਂ ਤਬ ਮਾਨਸ ਚੋਲਾ ਪਾਏ। ਜੇ ਨਰ ਲੈ ਜਾਵੇ ਇਸ ਪਾਪਾਂ ਦੇ ਦਾਗ ਲਗਾ ਕੇ, ਸਾੜ ਜਮਾਨੇ ਦੇ ਨਾ ਇਸ ਨੂੰ ਅਗਨ ਕੁੰਡ ਵਿੱਚ ਪਾ ਕੇ। ਸੋ ਬੰਦਾ ਜੋ ਬੰਦਗੀ ਕਰਦਾ ਇਕ ਮਨ ਸਵਾਸ ਸਵਾਸ, ਭਜਨ ਕਰੋ ਹਰ ਹਰ ਕਾ ਭਾਈ, ਆਖੇ ਗੁਰੂ ਰਵਿਦਾਸ। ਭਜਨ ਕਰੋ ਹਰ ਹਰ ਕਾ ਭਾਈ, ਆਖੇ ਗੁਰੂ ਰਵਿਦਾਸ।